ਪੰਜਾਬ ਭਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਦਰਿਆ ਉਫਾਨ ਦੇ ਉੱਤੇ ਨੇ। ਉਸ ਦੇ ਵਿੱਚ ਜੇਕਰ ਗੱਲ ਚਾਹੇ ਉੱਜ ਦੀ ਕੀਤੀ ਜਾਵੇ, ਬਿਆਸ ਦੀ ਕੀਤੀ ਜਾਵੇ ਜਾਂ ਫਿਰ ਪੌਂਗ ਡੈਮ ਦੀ ਕੀਤੀ ਜਾਵੇ, ਤਾਂ ਹਰ ਜਗ੍ਹਾ ਪਾਣੀ ਦਾ ਪੱਧਰ ਵਧਿਆ ਹੋਇਆ ਜਿਹੜਾ ਹੈ ਉਹ ਦਰਜ ਕੀਤਾ ਜਾ ਰਿਹਾ ਹੈ। ਇਸ ਸਮੇਂ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਅਧੀਨ ਵਹਿੰਦੇ ਬਿਆਸ ਦਰਿਆ ਦੇ ਕਿਨਾਰੇ ਖਲੋਤੇ ਹਾਂ ਔਰ ਉੱਥੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਬੀਤੇ ਕੱਲ ਤੋਂ ਲਗਾਤਾਰ ਪਾਣੀ ਦਾ ਪੱਧਰ ਵਾਧਾ ਹੋਇਆ ਦਰਜ ਕੀਤਾ ਜਾ ਰਿਹਾ ਹੈ ਔਰ ਹੁਣ ਦੀ ਜੋ ਤਾਜ਼ਾ ਸਥਿਤੀ ਹੈਗੀ ਆ ਤਾਂ ਇਸ ਫਲੱਡ ਸੀਜ਼ਨ ਦਾ ਸਭ ਤੋਂ ਟੌਪ ਜਿਹੜਾ ਪਾਣੀ ਦਾ ਲੈਵਲ ਹੈਗਾ ਹੈ ਉਹ ਇੱਥੇ ਅੱਜ ਦਰਜ ਕੀਤਾ ਗਿਆ। ਮੇਰੇ ਨਾਲ ਇਸ ਸਮੇਂ ਜੇਕਰ ਗੱਲ ਕੀਤੀ ਜਾਵੇ ਤਾਂ ਇਰੀਗੇਸ਼ਨ ਵਿਭਾਗ ਤੋਂ ਗੇਜ ਰੀਡਰ ਜਿਹੜੇ ਉਮੇਸ਼ ਸਿੰਘ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਹੈਗੀ ਹੈ ਪਹਿਲਾਂ ਤਾਂ ਕੱਲ ਦੀ ਕੀ ਅਪਡੇਟ ਸੀਗੀ, ਉਸ ਤੋਂ ਬਾਅਦ ਅੱਜ ਬਾਰੇ ਜਾਣਕਾਰੀ ਲੈਂਦੇ ਹਾਂ।
ਜਿਹੜਾ ਕੱਲ ਦਾ ਆਪਣੀ ਪਾਣੀ ਦੀ ਰਿਪੋਰਟ ਸੀ, ਉਹ ਕੱਲ ਸ਼ਾਮ ਨੂੰ ਆਪਣੇ ਕੋਲ ਸੀ ਸੱਤ ਸੌ ਛੱਤੀ ਪੁਆਇੰਟ ਜ਼ੀਰੋ ਜ਼ੀਰੋ ਸੀ ਗੇਜ, ਤੇ ਡਿਸਚਾਰਜ ਬਣਦਾ ਆਪਣਾ ਛੱਤੀ ਹਜ਼ਾਰ ਨੌ ਸੌ ਬਾਹਠ ਕਿਊਸਕ।
ਠੀਕ ਹੈ।
ਜਿਹੜਾ ਕਿ ਰਾਤ ਨੂੰ ਪਾਣੀ ਵੱਧ ਕੇ ਇਸ ਵੇਲੇ ਆਪਣਾ ਜਿਹੜਾ ਪਾਣੀ ਹੈ, ਦਸ ਵਜੇ ਦੀ ਰਿਪੋਰਟ ਜਿਹੜੀ ਆ ਉਹ ਸੱਤ ਸੌ ਅਠੱਤੀ ਪੁਆਇੰਟ ਸੱਤਰ ਗੇਜ ਬਣਦੀ ਹੈ ਜੀ, ਤੇ ਇਹ ਡਿਸਚਾਰਜ ਬਣਦਾ ਇਹਦਾ ਚੁਹੱਤਰ ਹਜ਼ਾਰ ਛੇ ਸੌ ਤੇਈ ਕਿਊਸਕ।
ਠੀਕ ਹੈ। ਕਿੰਨਾ ਕੁ ਵਾਧਾ ਜਿਹੜਾ ਹੈਗਾ, ਆਪਾਂ ਕਹੀਏ ਕਿ ਡਬਲ ਤੌਰ ਦੇ ਉੱਤੇ ਵਧਿਆ ਹੈਗਾ ਜਾਂ ਕਿੰਨਾ ਕੁ ਪਾਣੀ ਦੇ ਪੱਧਰ ਦੀ ਗੱਲ ਕਰੀਏ ਤਾਂ ਉਹਨਾਂ ਕੁ ਵਾਧਾ ਜਿਹੜਾ ਹੈਗਾ ਇੱਥੇ ਦਰਜ ਕੀਤਾ ਗਿਆ, ਕੀ ਰਹੇਗਾ ਉਹ?
ਤਾਂ ਦੇਖ ਲਓ ਜੀ, ਜਿਹੜਾ ਸ਼ਾਮ ਨੂੰ ਪਾਣੀ ਸੀ ਛੱਤੀ ਹਜ਼ਾਰ ਨੌ ਸੌ ਬਾਹਠ ਕਿਊਸਕ, ਜਿਹੜਾ ਹੁਣ ਮੰਨੋ ਦੁੱਗਣਾ ਪਾਣੀ ਹੋ ਗਿਆ, ਚੁਹੱਤਰ ਹਜ਼ਾਰ ਛੇ ਸੌ ਤੇਈ ਕਿਊਸਕ ਹੋ ਗਿਆ।
ਬਿਲਕੁਲ, ਛੱਤੀ ਦੂਣ ਬਹੱਤਰ ਦੇ ਉੱਤੋਂ ਵੀ ਦੋ ਹਜ਼ਾਰ ਹੋਰ, ਤਿੰਨ ਹਜ਼ਾਰ ਉੱਪਰ ਚੱਲ ਗਿਆ ਜੀ।
ਹਾਂਜੀ ਹਾਂਜੀ, ਦੁੱਗਣਾ ਪਾਣੀ ਹੋ ਗਿਆ ਤੇ ਗੇਜ ਆਪਣੀ ਛੱਤੀ ਤੋਂ ਲੈ ਕੇ ਮੰਨੋ ਤੁਸੀਂ ਪੌਣੇ ਕੁ ਤਿੰਨ ਫੁੱਟ ਜਿਹੜੀ ਗੇਜ ਆ ਉਹ ਸ਼ਾਮ ਛੇ ਤੋਂ ਹੁਣ ਤੱਕ ਜਿਹੜੀ ਆ ਅਪ ਹੋ ਗਈ ਹੈ ਜੀ।
ਅਪ ਹੋ ਗਈ ਹੈਗੀ ਹੈ। ਕੱਲ ਦਾ ਕੀ ਲੱਗਦਾ, ਬਰਸਾਤ ਜਿਹੜੀ ਲਗਾਤਾਰ ਹੋਈ ਉਹ ਵੀ ਕਿਤੇ ਨਾ ਕਿਤੇ ਵੱਡਾ ਕਾਰਨ ਹੈਗਾ ਇਹਦਾ?
ਹਾਂਜੀ ਹਾਂਜੀ, ਜਿਹੜਾ ਮੀਂਹ ਪੈ ਰਿਹਾ ਜੀ, ਮੀਂਹ ਕਰਕੇ ਔਰ ਜਿਹੜਾ ਆਪਣੇ ਪਠਾਨਕੋਟ ਦਾ ਚੱਕੀ ਦਰਿਆ ਆਉਂਦਾ, ਚੱਕੀ ਦਰਿਆ ਦਾ ਪਾਣੀ ਹੋ ਗਿਆ, ਵਿੱਚ ਮੀਂਹ ਦਾ ਪਾਣੀ ਹੋ ਗਿਆ, ਇਸ ਕਰਕੇ ਪਾਣੀ ਦਾ ਜਿਹੜਾ ਲੈਵਲ ਹੈ ਉਹ ਅਪ ਹੁੰਦਾ ਜਾ ਰਿਹਾ ਜੀ ਹੌਲੀ ਹੌਲੀ।
ਖੈਰ, ਅੱਗੇ ਸੰਭਾਵਨਾ ਕੋਈ ਲੱਗਦੀ ਕਿਸ ਤਰ੍ਹਾਂ ਦੀ ਹੈ?
ਨਹੀਂ, ਇਹਦੇ ਬਾਰੇ ਤਾਂ ਅਸੀਂ ਹਜੇ ਤੱਕ ਜਿਹੜਾ ਉਹ ਕੁਛ ਨਹੀਂ ਕਹਿ ਸਕਦੇ ਜੀ। ਸਾਡੇ ਕੋਲ ਜਦੋਂ ਆਊਗਾ ਪਾਣੀ ਉਦੋਂ ਹੀ ਪਤਾ ਲੱਗੂਗਾ ਕਿ ਕਿੰਨਾ ਕੁ ਅਪ ਹੁੰਦਾ ਜਾਂ ਡਾਊਨ ਹੁੰਦਾ। ਹਜੇ ਕੁਛ ਵੀ ਕਹਿਣਾ ਮਤਲਬ ਠੀਕ ਨਹੀਂ ਹੈ ਜੀ।
ਵਾਜਬ ਨਹੀਂ ਹੈ। ਸੋ ਇੱਕ ਵੱਡੀ ਅਪਡੇਟ ਜਿਹੜੀ ਹੈਗੀ ਹੈ, ਜਿਹੜੇ ਵੀ ਲੋਕ ਬਿਆਸ ਦਰਿਆ ਦੇ ਕਿਨਾਰੇ ਰਹਿੰਦੇ ਨੇ ਉਹਨਾਂ ਵਾਸਤੇ ਇੱਕ ਵੱਡੀ ਤੇ ਅਹਿਮ ਖਬਰ ਹੈਗੀ ਹੈ, ਕਿਉਂਕਿ ਛੱਤੀ ਹਜ਼ਾਰ ਕਿਊਸਿਕ ਜਿਹੜਾ ਕੱਲ ਤੱਕ ਪਾਣੀ ਦਾ ਪੱਧਰ ਸੀਗਾ ਔਰ ਅੱਜ ਚੁਹੱਤਰ ਹਜ਼ਾਰ ਤੋਂ ਵੀ ਜਿਹੜਾ ਹੈਗਾ ਉਹ ਉੱਪਰ ਦਰਜ ਕੀਤਾ ਗਿਆ। ਹੁਣ ਦੇ ਤਾਜ਼ਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਬਿਆਸ ਦਰਿਆ ਦਾ ਪਾਣੀ ਜਿਹੜਾ ਕਪੂਰਥਲਾ ਖੇਤਰ ਦੇ ਪਰਲੇ ਤਰਫ, ਜਿਹੜਾ ਕਿ ਨਿਵਾਣ ਖੇਤਰ ਵੀ ਕਿਹਾ ਜਾਂਦਾ ਹੈ, ਔਰ ਧੁੱਸੀ ਬੰਨ ਨੂੰ ਜਿੱਥੇ ਪਹਿਲਾਂ ਵੀ ਅਕਸਰ ਪਾਣੀ ਜਿਹੜਾ ਹੈਗਾ ਉਹ ਲੱਗਦਾ ਰਿਹਾ ਹੈਗਾ, ਤਾਂ ਉਸ ਤਰਫ ਨੂੰ ਵਧਣਾ ਸ਼ੁਰੂ ਹੋ ਗਿਆ। ਉਸ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨਾਲ ਨਾਲ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਜਿੰਨੇ ਵੀ ਲੋਕ ਬਿਆਸ ਦਰਿਆ ਦੇ ਕਿਨਾਰੇ ਰਹਿੰਦੇ ਨੇ ਉਹਨਾਂ ਨੂੰ ਬਕਾਇਦਾ ਤੌਰ ਦੇ ਉੱਤੇ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈਗਾ ਕਿ ਉਹ ਦਰਿਆ ਦੇ ਨੇੜੇ ਨਾ ਆ ਜਾਣ ਔਰ ਜਿਹੜੇ ਵੀ ਲੋਕ ਬਿਲਕੁਲ ਕਿਨਾਰੇ ਦੇ ਉੱਤੇ ਰਹਿੰਦੇ ਨੇ ਤਾਂ ਉਹ ਕਿਸੇ ਸੇਫ ਜਗ੍ਹਾ ਦੇ ਉੱਤੇ ਫਿਲਹਾਲ ਜਿਹੜਾ ਹੈਗਾ ਇਹਤਿਆਤ ਦੇ ਤੌਰ ਦੇ ਉੱਤੇ ਜਾ ਸਕਦੇ ਨੇ। News18 punjab ਦੇ ਲਈ ਗੁਰਦਰਸ਼ਨ ਸਿੰਘ, ਬਿਆਸ।